ਬੀਸੀ ਝਰਨੇ ਤੇ ਗਏ ਤਿੰਨ ਹਾਈਕਰਾਂ ਵਿੱਚੋਂ ਇੱਕ ਦੀ ਮੌਤ, ਦੋ ਲਾਪਤਾ। ਸਤਿ ਸ਼੍ਰੀ ਅਕਾਲ ਜੀ, ਮੈਂ ਰੋਸ਼ਨੀ, ਤੁਸੀਂ ਵੇਖ ਰਹੇ ਹੋ Punjabi Link Media. ਦੱਸ ਦਈਏ ਕਿ ਕਿਬਰਲੇ ਬੀਸੀ ਦੇ ਨੇੜੇ ਸੋਮਵਾਰ ਨੂੰ ਇੱਕ ਝਰਨੇ ਦੇ ਉੱਪਰ ਜਾਣ ਤੋਂ ਬਾਅਦ ਇੱਕ ਹਾਈਕਰ ਦੀ ਮੌਤ ਹੋ ਗਈ ਅਤੇ ਹੋਰ ਦੋ ਲਾਪਤਾ ਨੇ। ਕਿਬਰਲੇ ਆਰਸੀਐਮਪੀ ਦਾ ਕਹਿਣਾ ਹੈ ਕਿ ਅਧਿਕਾਰੀਆਂ ਨੂੰ ਜੀਪੀਐਸ ਐਸਓਐਸ ਰਾਹੀਂ ਮੇਸ਼ਨ ਫਾਲਜ਼ ਵਿੱਚ ਤਿੰਨ ਹਾਈਕਰਾਂ ਡਿੱਗਣ ਬਾਰੇ ਸੂਚਨਾ ਮਿਲੀ ਹੈ। ਇਸ ਦੇ ਨਾਲ ਹੀ ਸਥਾਨਕ ਖੋਜ ਅਤੇ ਬਚਾਅ ਬਿਗੋਰਨ ਹੈਲੀਕਾਪਟਰ, ਪੁਲਿਸ ਕੁੱਤੇ ਅਤੇ ਇੱਕ ਡਰੋਨ ਨੂੰ ਘਟਨਾ ਸਥਾਨ ਤੇ ਭੇਜਿਆ ਗਿਆ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਫਰੰਟਲਾਈਨ ਅਧਿਕਾਰੀਆਂ ਨੇ ਕਿਹਾ ਹੈ ਕਿ ਫਾਲਜ਼ ਹੇਠਾਂ ਤਿੰਨ ਲੋਕਾਂ ਵਿੱਚੋਂ ਇੱਕ ਨੂੰ ਲੱਭ ਲਿਆ ਗਿਆ ਹੈ। ਬਦਕਿਸਮਤੀ ਨਾਲ ਉਸ ਦੀ ਮੌਤ ਹੋ ਗਈ ਹੈ। ਹੋਰ ਹਾਈਕਰਾਂ ਦੀ ਭਾਲ ਕੀਤੀ ਜਾ ਰਹੀ ਹੈ। ਇਦਾਂ ਦੀ ਹੋਰ ਜਾਣਕਾਰੀ ਲਈ ਜੁੜੇ ਰਹੋ Punjabi Link Media ਨਾਲ। ਧੰਨਵਾਦ।